ਕਿਸੇ ਆਪਣੇ ਦੀ ਦਾਰੂ ਪੀਣ ਦੀ ਆਦਤ ਤੋਂ ਹੋ ਪਰੇਸ਼ਾਨ ਤਾਂ ਘਬਰਾਓ ਨਾ, ਲੱਭ ਗਿਆ ਹੈ ਤੁਹਾਡੀ ਪਰੇਸ਼ਾਨੀ ਦਾ ਹੱਲ। ਪੁਰਾਣੇ ਤੋਂ ਪੁਰਾਣੇ ਸ਼ਰਾਬੀ ਨੂੰ ਵੀ ਦਸ ਦਿਨ ਖਵਾਓ ਆਹ ਚੀਜ਼ਾਂ, ਸਾਰੀ ਉਮਰ ਲਈ ਛੱਡ ਦੇਵੇਗਾ ਸ਼ਰਾਬ। ਜੀ ਹਾਂ, ਅਕਸਰ ਦੇਖਿਆ ਜਾਂਦਾ ਹੈ ਕਿ ਘਰ ਦੇ ਵਿੱਚ ਕਲੇਸ਼ ਦੀ ਵਜ੍ਹਾ ਦਾਰੂ ਹੁੰਦੀ ਹੈ। ਹਰ ਇੱਕ ਪਰਿਵਾਰ ਦੇ ਵਿੱਚ ਕੋਈ ਨਾ ਕੋਈ ਜੀ ਅਜਿਹਾ ਹੁੰਦਾ ਹੈ ਜਿਸ ਦੀ ਦਾਰੂ ਦੀ ਆਦਤ ਤੋਂ ਪਰਿਵਾਰ ਪਰੇਸ਼ਾਨ ਹੁੰਦਾ ਹੈ ਤੇ ਉਹ ਚਾਹੁੰਦਾ ਹੈ ਕਿ ਉਸ ਦਾ ਉਹ ਪਰਿਵਾਰਕ ਮੈਂਬਰ ਦਾਰੂ ਹਮੇਸ਼ਾ ਹਮੇਸ਼ਾ ਲਈ ਛੱਡ ਦੇਵੇ, ਪਰ ਛੱਡੇ ਕਿਵੇਂ, ਰਾਹ ਕਿਹੜਾ ਅਪਣਾਵੇ? ਬਹੁਤ ਸਾਰੀਆਂ ਦਵਾਈਆਂ ਮਾਰਕੀਟ ਦੇ ਵਿੱਚ ਆਉਂਦੀਆਂ ਨੇ, ਪਰ ਫਿਰ ਵੀ ਵਿਅਕਤੀ ਦੀ ਉਹ ਦਾਰੂ ਦੀ ਆਦਤ ਨਹੀਂ ਛੁੱਟਦੀ। ਸ਼ਰਾਬ ਦੀ ਲਤ ਇੱਕ ਗੰਭੀਰ ਸਮੱਸਿਆ ਹੈ ਜੋ ਨਾ ਸਿਰਫ ਵਿਅਕਤੀ ਦੀ ਸਿਹਤ ਨੂੰ ਪ੍ਰਭਾਵਿਤ ਕਰਦੀ ਹੈ, ਸਗੋਂ ਉਸਦੇ ਪਰਿਵਾਰ ਤੇ ਸਮਾਜ ਤੇ ਵੀ ਡੂੰਘਾ ਅਸਰ ਪਾਉਂਦੀ ਹੈ। ਹਾਲਾਂਕਿ ਇਸ ਤੋਂ ਛੁਟਕਾਰਾ ਪਾਉਣ ਦੇ ਲਈ ਬਹੁਤ ਸਾਰੇ ਡਾਕਟਰੀ ਉਪਚਾਰ ਉਪਲਬਧ ਨੇ। ਬਹੁਤ ਸਾਰੇ ਲੋਕ ਘਰੇਲੂ ਉਪਚਾਰਾਂ ਦੀ ਭਾਲ ਕਰਦੇ ਨੇ ਜੋ ਨਾ ਸਿਰਫ ਪ੍ਰਭਾਵਸ਼ਾਲੀ ਨੇ ਬਲਕਿ ਸੁਰੱਖਿਅਤ ਵੀ ਹਨ। ਅੱਜ ਫਿਰ ਅਸੀਂ ਤੁਹਾਨੂੰ ਅਜਿਹੇ ਹੀ ਘਰੇਲੂ ਨੁਸਖੇ ਦੱਸਾਂਗੇ ਦਸ ਦਿਨਾਂ ਦੇ ਵਿੱਚ, ਜਿਸ ਦੇ ਨਾਲ ਇੱਕ ਸ਼ਰਾਬੀ ਜਿਹੜਾ ਆਪਣੀ ਸ਼ਰਾਬ ਦੀ ਲਤ ਛੱਡ ਜਾਵੇਗਾ। ਇਹ ਨੁਸਖੇ ਜਿਹੜੇ ਆ ਬੇਹੱਦ ਮਦਦਗਾਰ ਸਾਬਤ ਹੋਣਗੇ, ਪਰ ਜੇ ਸਹੀ ਢੰਗ ਦੇ ਨਾਲ ਇਹਨਾਂ ਨੁਸਖਿਆਂ ਨੂੰ ਅਪਣਾਇਆ ਜਾਵੇ ਅਤੇ ਦਾਰੂ ਪੀਣ ਵਾਲਾ ਵਿਅਕਤੀ, ਯਾਨੀ ਕਿ ਜਿਸ ਨੂੰ ਦਾਰੂ ਦੀ ਲਤ ਲੱਗੀ ਹੋਈ ਹੈ, ਨਸ਼ੇੜੀ ਹੈ ਜਿਹੜਾ ਵਿਅਕਤੀ ਸ਼ਰਾਬ ਪੀਂਦਾ ਹੈ, ਉਹ ਇਹਨਾਂ ਨੁਸਖਿਆਂ ਨੂੰ ਸਹੀ ਢੰਗ ਦੇ ਨਾਲ ਅਪਣਾਵੇ ਤਾਂ ਫਿਰ ਇਹ ਮੁਮਕਿਨ ਹੋ ਸਕਦਾ ਹੈ। ਜੀ ਹਾਂ, ਦਾਰੂ ਦੀ ਲਤ ਛੱਡੀ ਜਾ ਸਕਦੀ ਹੈ। ਆਓ ਫਿਰ ਤੁਹਾਨੂੰ ਉਹਨਾਂ ਘਰੇਲੂ ਉਪਾਇਆਂ ਵੱਲ ਲੈ ਚੱਲਦੇ ਹਾਂ ਜਿਨ੍ਹਾਂ ਦੇ ਨਾਲ ਇੱਕ ਦਾਰੂ ਪੀਣ ਵਾਲਾ ਵਿਅਕਤੀ ਦਾਰੂ ਛੱਡ ਸਕਦਾ ਹੈ, ਉਹ ਵੀ ਦਸ ਦਿਨਾਂ ਦੇ ਅੰਦਰ ਅੰਦਰ। ਪਹਿਲਾ ਘਰੇਲੂ ਉਪਚਾਰ ਹੈ ਅਜਵਾਇਨ ਅਤੇ ਮੇਥੀ ਦੇ ਬੀਜਾਂ ਦਾ ਸੇਵਨ। ਜੀ ਹਾਂ, ਅਜਵਾਇਨ ਅਤੇ ਮੇਥੀ ਦੇ ਬੀਜਾਂ ਨੂੰ ਬਰਾਬਰ ਮਾਤਰਾ ਦੇ ਵਿੱਚ ਲੈ ਕੇ ਚੰਗੀ ਤਰ੍ਹਾਂ ਪੀਸ ਲਓ। ਇਸ ਮਿਸ਼ਰਣ ਦਾ ਇੱਕ ਚਮਚਾ ਰੋਜ਼ਾਨਾ ਸਵੇਰੇ ਖਾਲੀ ਪੇਟ ਸੇਵਨ ਕਰੋ। ਇਹ ਮਿਸ਼ਰਣ ਸਰੀਰ ਦੇ ਵਿੱਚੋਂ ਜ਼ਹਿਰੀਲੇ ਤੱਤਾਂ ਨੂੰ ਬਾਹਰ ਕੱਢਣ ਦੇ ਵਿੱਚ ਮਦਦ ਕਰਦਾ ਹੈ ਅਤੇ ਸ਼ਰਾਬ ਦੀ ਲਾਲਸਾ ਨੂੰ ਵੀ ਘੱਟ ਕਰਦਾ ਹੈ। ਦੂਜਾ ਉਪਾਅ ਹੈ ਆਂਵਲਾ ਅਤੇ ਸ਼ਹਿਦ। ਆਂਵਲੇ ਦਾ ਰਸ ਤੇ ਸ਼ਹਿਦ ਮਿਲਾ ਕੇ ਰੋਜ਼ਾਨਾ ਸਵੇਰੇ ਸ਼ਾਮ ਲਓ। ਆਂਵਲਾ ਸਰੀਰ ਨੂੰ ਸੁਰਜੀਤ ਕਰਦਾ ਹੈ ਤੇ ਸ਼ਹਿਦ ਦੁਆਰਾ ਇਸ ਦੀ ਸਵਾਦਿਸ਼ਟਤਾ ਨੂੰ ਵਧਾਇਆ ਜਾਂਦਾ ਹੈ, ਜਿਸ ਨਾਲ ਇਸ ਨੂੰ ਰੋਜ਼ਾਨਾ ਪੀਣਾ ਆਸਾਨ ਹੋ ਜਾਂਦਾ ਹੈ। ਤੀਜਾ ਉਪਾਅ ਹੈ ਤੁਲਸੀ ਅਤੇ ਅਦਰਕ ਦਾ ਰਸ। ਤੁਲਸੀ ਦੀਆਂ ਪੱਤੀਆਂ ਤੇ ਅਦਰਕ ਦਾ ਰਸ ਮਿਲਾ ਕੇ ਰੋਜ਼ ਸਵੇਰੇ ਲਓ। ਇਹ ਮਿਸ਼ਰਣ ਸਰੀਰ ਨੂੰ ਡੀਟੌਕਸੀਫਾਈ ਕਰਦਾ ਹੈ ਤੇ ਸ਼ਰਾਬ ਦੀ ਲਤ ਨਾਲ ਲੜਨ ਲਈ ਮਾਨਸਿਕ ਤਾਕਤ ਦਿੰਦਾ ਹੈ। ਅਗਲਾ ਉਪਾਅ ਹੈ ਲੌਂਗ ਦਾ ਸੇਵਨ। ਲੌਂਗ ਚਬਾਉਣ ਨਾਲ ਸ਼ਰਾਬ ਦੀ ਲਾਲਸਾ ਘੱਟ ਹੋ ਸਕਦੀ ਹੈ। ਇਸ ਦੇ ਨਿਯਮਤ ਸੇਵਨ ਨਾਲ ਵਿਅਕਤੀ ਦੀ ਸ਼ਰਾਬ ਪੀਣ ਦੀ ਆਦਤ ਨੂੰ ਕੰਟਰੋਲ ਕੀਤਾ ਜਾ ਸਕਦਾ ਹੈ।
ਹੋਰ ਮਹੱਤਵਪੂਰਨ ਸੁਝਾਅ ਵੀ ਨੇ। ਸਮੇਂ ਤੇ ਖਾਣਾ ਖਾਣਾ, ਜਿਵੇਂ ਕਿ ਪੇਟ ਖਾਲੀ ਹੋਣ ਤੇ ਸ਼ਰਾਬ ਦੀ ਲਾਲਸਾ ਜ਼ਿਆਦਾ ਹੁੰਦੀ ਹੈ, ਇਸ ਲਈ ਸਮੇਂ ਤੇ ਖਾਣਾ ਬਹੁਤ ਜ਼ਰੂਰੀ ਹੈ। ਕਸਰਤ, ਜੀ ਹਾਂ, ਕਸਰਤ ਅਤੇ ਧਿਆਨ ਲਈ ਹਰ ਰੋਜ਼ ਕੁਝ ਸਮਾਂ ਕੱਢੋ। ਇਹ ਮਾਨਸਿਕ ਸ਼ਾਂਤੀ ਅਤੇ ਸੰਜਮ ਵਧਾਉਣ ਦੇ ਵਿੱਚ ਮਦਦ ਕਰਦਾ ਹੈ। ਸਕਾਰਾਤਮਕ ਵਾਤਾਵਰਨ, ਸ਼ਰਾਬ ਛੱਡਣ ਦੀ ਪ੍ਰਕਿਰਿਆ ਦੇ ਵਿੱਚ ਆਪਣੇ ਆਲੇ ਦੁਆਲੇ ਇੱਕ ਸਕਾਰਾਤਮਕ ਵਾਤਾਵਰਣ ਬਣਾਈ ਰੱਖੋ। ਪਰਿਵਾਰ ਅਤੇ ਦੋਸਤਾਂ ਦਾ ਸਮਰਥਨ ਇਸ ਪ੍ਰਕਿਰਿਆ ਨੂੰ ਹੋਰ ਵੀ ਆਸਾਨ ਬਣਾ ਸਕਦਾ ਹੈ। ਇਸ ਉਪਾਅ ਨੂੰ ਸਹੀ ਢੰਗ ਨਾਲ ਅਪਣਾ ਕੇ ਦਸ ਦਿਨਾਂ ਦੇ ਅੰਦਰ ਸ਼ਰਾਬ ਦੀ ਲਤ ਨੂੰ ਕਾਬੂ ਕੀਤਾ ਜਾ ਸਕਦਾ ਹੈ। ਹਾਲਾਂਕਿ ਹਰ ਵਿਅਕਤੀ ਦਾ ਸਰੀਰ ਅਤੇ ਮਾਨਸਿਕ ਸਥਿਤੀ ਵੱਖਰੀ ਹੈ, ਇਸ ਲਈ ਇਸ ਉਪਾਅ ਨਾਲ ਸਬਰ ਰੱਖਣਾ ਬਹੁਤ ਜ਼ਰੂਰੀ ਹੈ। ਜੇਕਰ ਵਿਅਕਤੀ ਗੰਭੀਰ ਸਮੱਸਿਆਵਾਂ ਦਾ ਅਨੁਭਵ ਕਰਦਾ ਹੈ ਤਾਂ ਤੁਰੰਤ ਡਾਕਟਰ ਦੇ ਨਾਲ ਸੰਪਰਕ ਕਰਨਾ ਚਾਹੀਦਾ ਹੈ। ਤਾਂ ਇਹ ਘਰੇਲੂ ਨੁਸਖੇ ਜਿਹੜੇ ਆ ਸਹੀ ਢੰਗ ਦੇ ਨਾਲ ਅਪਣਾ ਕੇ ਦੇਖੋ, ਫਿਰ ਇਸ ਤੋਂ ਬਾਅਦ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਇਸ ਦਾ ਅਸਰ ਹੁੰਦਾ ਹੈ ਜਾਂ ਨਹੀਂ ਹੁੰਦਾ। ਪਰ ਇਸ ਦੇ ਨਾਲ ਨਾਲ ਤੁਹਾਨੂੰ ਥੋੜਾ ਸਬਰ ਵੀ ਰੱਖਣਾ ਪਵੇਗਾ।